ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਬਰੈਡ ਮਲਾਈ ਰੋਲ, ਤੇ ਇਹਨੂੰ ਬਣਾਉਣ ਦੇ ਲਈ ਮੈਂ ਦੋ ਗਲਾਸ ਜਿਹੜੇ ਸੀਗੇ ਉਹ ਮੈਂ ਦੁੱਧ ਦੇ ਲਏ ਸੀਗੇ, ਤੇ ਇਹਨੂੰ ਮੈਂ ਇੱਕ ਪੈਨ ਦੇ ਵਿੱਚ ਪਾ ਕੇ ਉਬਾਲੀ ਦਵਾਵਾਂਗੇ। ਦੁੱਧ ਤੁਸੀਂ ਚੰਗੀ ਤਰ੍ਹਾਂ ਉਬ ਦੁੱਧ ਨੂੰ ਆਪਾਂ ਚੰਗੀ ਤਰ੍ਹਾਂ ਉਬਾਲਣਾ ਹੈ ਤਾਂ ਕਿ ਇਹ ਥੋੜਾ ਥਿੱਕ ਹੋ ਜਾਵੇ। ਇੱਧਰ ਮੈਂ ਥੋੜੇ ਜਿਹੇ ਮਖਾਣੇ ਲੈ ਲਏ ਸੀ ਤੇ ਇੱਕ ਪੈਨ ਲੈ ਲਿਆ ਸੀ, ਉਹਨੂੰ ਪ੍ਰੀ ਹੀਟ ਤੇ ਮੈਂ ਰੱਖ ਲਿਆ ਸੀ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਹਿਲਾ ਕੇ ਰੋਸਟ ਕਰਾਂਗੇ। ਰੋਸਟ ਇਹਨੂੰ ਚੰਗੀ ਤਰ੍ਹਾਂ ਕਰਨਾ ਹੈ, ਤੇ ਜਦੋਂ ਤੁਸੀਂ ਇਹਨੂੰ ਭੰਨ ਕੇ ਦੇਖੋਗੇ ਤੁਸੀਂ ਸਮਝ ਜਾਣਾ ਇਹ ਰੋਸਟ ਹੋ ਗਏ ਆ। ਤੇ ਹੁਣ ਮੈਂ ਉਹੀ ਪੈਨ ਫਿਰ ਦੁਬਾਰਾ ਲੈ ਲਿਆ ਸੀ, ਤੇ ਇਹਦੇ ਵਿੱਚ ਮੈਂ ਬਦਾਮ, ਕਾਜੂ, ਕਿਸ਼ਮਿਸ਼ ਤੇ ਥੋੜੇ ਜਿਹੇ ਮੈਂ ਸੀਡਸ ਲੈ ਲਏ ਸੀ। ਇਹਨਾਂ ਨੂੰ ਵੀ ਆਪਾਂ ਰੋਸਟ ਕਰ ਲਵਾਂਗੇ। ਇਹਨਾਂ ਨੂੰ ਵੀ ਰੋਸਟ ਚੰਗੀ ਤਰ੍ਹਾਂ ਕਰਨਾ ਹੈ ਜਦ ਤੱਕ ਇਹਨਾਂ ਦੀ ਸਮੈਲ ਆਪਾਂ ਨੂੰ ਨਹੀਂ ਆਉਣ ਲੱਗ ਜਾਂਦੀ। ਇਹ ਰੋਸਟ ਵਧੀਆ ਕਰਨ ਦੇ ਨਾਲ ਐ ਹੁੰਦਾ ਕਿ ਜਦੋਂ ਇਹ ਦੁੱਧ ਦੇ ਵਿੱਚ ਮਿਕਸ ਹੁੰਦੇ ਆ ਤੇ ਇਹਦੀ ਸਮੈਲ ਬਹੁਤ ਵਧੀਆ ਆਉਂਦੀ ਹੈ। ਤੇ ਇੱਧਰ ਮੈਂ ਕਟੋਰੀ ਦੇ ਵਿੱਚ ਇੱਕ ਦੁੱਧ ਲੈ ਲਿਆ ਸੀ, ਤੇ ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾਵਾਂਗੇ ਕਸਟਰਡ। ਕਸਟਰਡ ਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਹਿਲਾ ਕੇ, ਮਿਲਾ ਮਿਲਾ ਕੇ ਆਪਾਂ ਮਿਕਸ ਕਰਾਂਗੇ ਤਾਂ ਕਿ ਇਹਦੇ ਵਿੱਚੋਂ ਲੰਪਸ ਜਿਹੜੇ ਆ ਉਹ ਸਾਰੇ ਬਾਹਰ ਨਿਕਲ ਜਾਣ। ਤੇ ਆਪਾਂ ਇਹਨੂੰ ਦੁੱਧ ਦੇ ਵਿੱਚ ਥੋੜਾ ਥੋੜਾ ਕਰਕੇ ਮਿਲਾਵਾਂਗੇ, ਇੱਕਦਮ ਆਪਾਂ ਦੁੱਧ ਦੇ ਵਿੱਚ ਨਹੀਂ ਪਾਉਣਾ। ਥੋੜੀ ਜਿਹੀ ਆਪਾਂ ਜਿਹੜੀ ਦੁੱਧ ਦੀ ਕੰਸਲਟੈਂਸੀ ਆ ਉਹ ਥਿਕ ਕਰਨ ਦੇ ਵਾਸਤੇ ਆਪਾਂ ਕਸਟਰਡ ਨੂੰ ਐਡ ਕਰਨਾ ਹੈ। ਤੁਸੀਂ ਦੇਖ ਸਕਦੇ ਹੋ ਦੁੱਧ ਦੀ ਕੰਸਲਟੈਂਸੀ ਕਿੰਨੀ ਥਿਕ ਹੋ ਗਈ ਹੈ, ਤੇ ਦੁੱਧ ਆਪਾਂ ਇੰਨਾ ਕੁ ਉਬਾਲਿਆ ਹੈ ਕਿ ਦੁੱਧ ਵੀ ਆਪਣਾ ਅੱਧਾ ਰਹਿ ਗਿਆ। ਤੇ ਹੁਣ ਮੈਂ ਇਹਨੂੰ ਇੱਕ ਬਾਉਲ ਦੇ ਵਿੱਚ ਪਾ ਲਿਆ ਹੈ। ਬਾਉਲ ਦੇ ਵਿੱਚ ਪਾ ਕੇ ਆਪਾਂ ਇਹਨੂੰ ਜਿਹੜੇ ਮੇਰੇ ਡਰਾਈ ਫਰੂਟ ਸੀਗੇ ਮੈਂ ਰੋਸਟ ਕੀਤੇ ਸੀ, ਉਹਨਾਂ ਨੂੰ ਵੀ ਮੈਂ ਇਹਨਾਂ ਦੇ ਵਿੱਚ ਮਿਕਸ ਕਰ ਦਊਂਗੀ। ਇਹਨਾਂ ਨੂੰ ਚੰਗੀ ਤਰ੍ਹਾਂ ਨੀਚੇ ਡਿਪ ਕਰਨਾ ਹੈ ਤਾਂ ਕਿ ਸਾਰੇ ਜਿਹੜੇ ਇਹਨਾਂ ਦਾ ਫਲੇਵਰ ਇਹਨਾਂ ਦੇ ਵਿੱਚ ਆ ਜਾਵੇ। ਤੇ ਜਿਹੜੇ ਮਖਾਣੇ ਵੀ ਮੈਂ ਰੋਸਟ ਕੀਤੇ ਸੀ ਉਹ ਵੀ ਮੈਂ ਇਹਨਾਂ ਦੇ ਵਿੱਚ ਹੀ ਪਾ ਦਿੱਤੇ ਸੀ ਦੁੱਧ ਕਸਟਰਡ ਦੇ ਵਿੱਚ। ਤੇ ਹੁਣ ਮੈਂ ਇਹਨੂੰ ਇੱਕ ਚਮਚ ਦੀ ਹੈਲਪ ਦੇ ਨਾਲ ਡੀਪਲੀ ਡਿਪ ਕਰਾਂਗੇ ਤਾਂ ਕਿ ਸਾਰੇ ਗਲ ਜਾਣ। ਇੱਧਰ ਮੈਂ ਚਾਰ ਜਿਹੜੇ ਆ ਉਹ ਬ੍ਰੈਡ ਲੈ ਲਏ ਸੀ। ਬ੍ਰੈਡ ਤੁਸੀਂ ਵਾਈਟ ਹੀ ਲੈਣੇ ਆ, ਮੈਂ ਤਾਂ ਇਹੀ ਬਰਾਊਨ ਬ੍ਰੈਡ ਹੀ ਯੂਜ਼ ਕਰਦੀ ਹਾਂ। ਇਹਨਾਂ ਨੂੰ ਜਿਹੜੇ ਇਹਨਾਂ ਦਾ ਕੋਰਨਰ ਆ ਚਾਰੋਂ ਪਾਸੇ ਇਹਨਾਂ ਨੂੰ ਕੱਟ ਲੈਣਾ ਹੈ ਤਾਂ ਕਿ ਜਿਹੜੇ ਆਪਣੇ ਰੋਲ ਆ ਉਹ ਸੌਫਟ ਜਿਹੇ ਬਣ ਕੇ ਤਿਆਰ ਹੋਣ। ਤੁਸੀਂ ਦੇਖ ਸਕਦੇ ਹੋ ਇਸੇ ਇਸ ਤਰੀਕੇ ਨਾਲ ਤੁਸੀਂ ਚਾਰੇ ਪਾਸਿਓਂ ਬ੍ਰੈਡ ਕੱਟ ਲੈਣੇ। ਦੂਜਾ ਬ੍ਰੈਡ ਵੀ ਮੈਂ ਲਿਆ ਹੈ, ਇਹ ਵੀ ਮੈਂ ਤੁਹਾਨੂੰ ਕੱਟ ਕੇ ਦਿਖਾਉਂਦੀ ਹਾਂ। ਇਹ ਵੀ ਐਸੇ ਤਰੀਕੇ ਨਾਲ ਆਪਾਂ ਕੱਟ ਲੈਣਾ। ਤੁਸੀਂ ਦੇਖ ਸਕਦੇ ਹੋ ਮੈਂ ਇਹਨੂੰ ਰੈਸਟ ਦੇ ਲਈ ਫਰਿੱਜ ਦੇ ਵਿੱਚ ਠੰਡਾ ਹੋਣ ਲਈ ਰੱਖ ਦਿੱਤਾ ਸੀ। ਇਹ ਹੁਣ ਠੰਡਾ ਹੋ ਗਿਆ ਹੈ ਤੇ ਆਪਾਂ ਇਹਨੂੰ ਗ੍ਰੈਂਡ ਕਰਨਾ। ਗ੍ਰੈਂਡ ਤੁਸੀਂ ਦਰਦਰਾ ਜਿਹਾ ਕਰਨਾ ਹੈ, ਤੁਸੀਂ ਬਹੁਤ ਜ਼ਿਆਦਾ ਫਾਈਨ ਪੇਸਟ ਬਣਾ ਕੇ ਤਿਆਰ ਨਹੀਂ ਕਰਨਾ। ਇਹਨੂੰ ਖਾਣ ਦੇ ਵਿੱਚ ਫਿਰ ਦਰਦਰਾ ਹੀ ਵਧੀਆ ਲੱਗਦਾ ਹੈ। ਹੁਣ ਆਪਾਂ ਇੱਧਰ ਜਿਹੜੇ ਬ੍ਰੈਡ ਆ ਉਹਨਾਂ ਨੂੰ ਮਲਾਈ ਲਾ ਕੇ ਆਪਾਂ ਸੌਫਟ ਜਿਹਾ ਕਰ ਲਵਾਂਗੇ। ਮਲਾਈ ਲਾਉਣੀ ਬਹੁਤ ਜ਼ਰੂਰੀ ਹੈ, ਇਹਦੇ ਨਾਲ ਜਿਹੜੇ ਬ੍ਰੈਡ ਰੋਲ ਆ ਉਹ ਚੰਗੀ ਤਰ੍ਹਾਂ ਬਣ ਕੇ ਤਿਆਰ ਹੁੰਦੇ ਆ। ਮਲਾਈ ਜਿਹੜੀ ਆ ਇਹ ਮੈਂ ਘਰੇ ਹੀ ਦੁੱਧ ਤੋਂ ਲਾਈ ਸੀ, ਤੁਸੀਂ ਕੋਈ ਵੀ ਮਲਾਈ ਯੂਜ਼ ਕਰਦੇ ਹੋ। ਮੈਂ ਬ੍ਰੈਡ ਤੇ ਜਿਹੜੇ ਆ ਉਹ ਮੈਂ ਅਮੂਲ ਦੀ ਮਲਾਈ ਜਿਹੜੇ ਪ੍ਰੈਫਰ ਨਹੀਂ ਕਰਦੀ, ਮੈਂ ਘਰ ਤੋਂ ਹੀ ਬਣੀ ਹੋਈ ਮਲਾਈ ਜਿਹੜੀ ਆ ਮੈਂ ਬ੍ਰੈਡਾਂ ਤੇ ਲਾਉਂਦੀ ਆ। ਬ੍ਰੈਡਾਂ ਤੇ ਤੁਸੀਂ ਚੰਗੀ ਤਰ੍ਹਾਂ ਮਲਾਈ ਜਿਹੜੀ ਆ ਸਪਰੈਡ ਕਰਕੇ ਲਾਉਣੀ ਆ, ਕਿਉਂਕਿ ਜਿਹੜੇ ਜਦੋਂ ਆਪਾਂ ਰੋਲ ਬਣਾਵਾਂਗੇ ਆਪਾਂ ਨੂੰ ਕੋਈ ਦਿੱਕਤ ਨਹੀਂ ਆਏਗੀ। ਹੁਣ ਮੈਂ ਤੁਹਾਨੂੰ ਬਣਾ ਕੇ ਦਿਖਾਉਂਦੀ ਆ ਰੋਲ। ਆਪਣਾ ਰੋਲ ਬਹੁਤ ਵਧੀਆ ਬਣ ਜਾਏਗਾ, ਤੁਸੀਂ ਬਹੁਤ ਧਿਆਨ ਨਾਲ ਬਣਾਉਣਾ ਏ। ਤੁਸੀਂ ਦੇਖ ਸਕਦੇ ਹੋ ਰੋਲ ਆਪਣਾ ਬਣ ਕੇ ਤਿਆਰ ਹੋ ਗਿਆ ਹੈ। ਦੂਜੇ ਬ੍ਰੈਡ ਤੋਂ ਮੈਂ ਐਸੇ ਤਰੀਕੇ ਨਾਲ ਜਿਹੜੀ ਮਲਾਈ ਆ ਉਹ ਮੈਂ ਲਾ ਲਵਾਂਗੀ। ਇਸ ਤਰੀਕੇ ਨਾਲ ਤੁਸੀਂ ਸਪਰੈਡ ਕਰ ਕਰਕੇ ਮਲਾਈ ਲਾਉਣੀ ਆ। ਹੁਣ ਮੈਂ ਇੱਕ ਸਰਵਿਸ ਜਿਹੜੀ ਸੀ ਪਲੇਟ ਲੈ ਲਈ ਸੀ ਤੇ ਉਹਦੇ ਵਿੱਚ ਜਿਹੜੇ ਮੈਂ ਚਾਰੇ ਹੀ ਬ੍ਰੈਡ ਦੇ ਰੋਲ ਬਣਾਏ ਸੀ ਉਹ ਮੈਂ ਸੈੱਟ ਕਰਕੇ ਰੱਖ ਲਏ ਸੀ। ਤੁਸੀਂ ਦੇਖ ਸਕਦੇ ਹੋ ਵਨ ਬਾਏ ਵਨ ਤੁਸੀਂ ਇਹਨੂੰ ਸੈੱਟ ਕਰਕੇ ਰੱਖਣਾ ਹੈ, ਜਾਂ ਤੁਸੀਂ ਇੱਕ ਦੂਜੇ ਦੇ ਉੱਪਰ ਵੀ ਰੱਖ ਸਕਦੇ ਹੋ, ਪਰ ਮੇਰੇ ਤਾਂ ਬ੍ਰੈਡ ਰੋਲ ਘੱਟ ਹੀ ਸੀਗੇ। ਜੇ ਤੁਹਾਡੇ ਪੰਜ ਆ ਤਾਂ ਤੁਸੀਂ ਇੱਕ ਦੂਜੇ ਦੇ ਉੱਪਰ ਵੀ ਰੱਖ ਸਕਦੇ ਹੋ, ਜੇ ਛੇ ਆ ਤਾਂ ਵੀ ਤੁਸੀਂ ਇੱਕ ਦੂਜੇ ਦੇ ਉੱਪਰ ਰੱਖ ਸਕਦੇ ਹੋ। ਤੇ ਚਮਚ ਦੇ ਨਾਲ ਤੁਸੀਂ ਇਸ ਤਰੀਕੇ ਦੇ ਨਾਲ ਸਾਰਾ ਜਿਹੜਾ ਆਪਣਾ ਕਸਟਰਡ ਹੈ ਉਹ ਸਪਰੈਡ ਕਰਦੇ ਜਾਓਗੇ। ਥੋੜ੍ਹੇ ਜਿਹੇ ਮੈਂ ਬਦਾਮ, ਕਾਜੂ ਤੇ ਪਿਸਤਾ ਜਿਹੜੇ ਸੀ ਕੱਟ ਲਏ ਸੀ ਇਹਨੂੰ ਗਾਰਨਿਸ਼ ਕਰਨੇ ਵਾਸਤੇ, ਕਿਉਂਕਿ ਡੈਕੋਰੇਸ਼ਨ ਕਰਨੀ ਬਹੁਤ ਜ਼ਰੂਰੀ ਹੈ। ਜੇ ਤੁਹਾਡੀ ਪ੍ਰੈਜੈਂਟੇਸ਼ਨ ਹੋਊਗੀ ਤਾਂ ਹੀ ਤੁਹਾਡੀ ਜਿਹੜੀ ਆ ਡਿਸ਼ ਆ ਉਹ ਜ਼ਿਆਦਾ ਵਧੀਆ ਲੱਗਦੀ। ਤੁਸੀਂ ਦੇਖ ਸਕਦੇ ਹੋ ਆਪਣੀ ਜਿਹੜੀ ਡੈਕੋਰੇਸ਼ਨ ਆ ਉਹ ਪਿਸਤਾ ਦੇ ਨਾਲ ਕਿੰਨੀ ਵਧੀਆ ਹੋ ਗਈ ਹੈ। ਕਿਵੇਂ ਦੀ ਲੱਗੀ ਤੁਹਾਨੂੰ ਮੇਰੀ ਅੱਜ ਦੀ ਇਹ ਰੈਸਪੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਨਾਲ ਹੀ ਰੋਜ਼ ਮੇਰੀਆਂ ਵੀਡੀਓ ਦੇਖਣ ਦੇ ਲਈ ਮੈਨੂੰ ਫੋਲੋ ਕਰਦੇ ਰਹਿਣਾ, ਮੈਂ ਇਹੋ ਜਿਹੀਆਂ ਵੀਡੀਓ ਲੈ ਕੇ ਆਉਂਦੀ ਰਹਿੰਦੀ ਹਾਂ। ਮਿਲਦੇ ਹਾਂ ਇੱਕ ਹੋਰ ਨਵੇਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।